Rajvir Jawanda ਨੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਿਹਾ। ਉਹਨਾਂ ਦੇ ਜਾਣ ਦਾ ਇੰਨਾ ਜ਼ਿਆਦਾ ਗਮ ਹੈ ਇੰਡਸਟਰੀ ਨੂੰ, ਉਹਨਾਂ ਦੇ ਫੈਨਸ ਨੂੰ, ਸਾਨੂੰ, ਕਿ ਅਸੀਂ ਜਦੋਂ ਵੀ ਰਾਜਵੀਰ ਦੀ ਤਸਵੀਰ ਦੇਖ ਰਹੇ ਹਾਂ, ਉਹਨਾਂ ਦੀ ਤਸਵੀਰ ਦੇਖ ਕੇ ਅੱਥਰੂ ਜ਼ਰੂਰ ਆਉਂਦੇ ਨੇ, ਕਿਉਂਕਿ ਬਹੁਤ ਹੀ ਛੋਟੀ ਉਮਰ ਦੇ ਵਿੱਚ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਅਗਰ ਤੁਸੀਂ ਕਿਸੇ ਵੀ ਕਲਾਕਾਰ ਦਾ ਅਕਾਊਂਟ ਖੋਲ੍ਹ ਕੇ ਵੇਖੋ, ਸਾਰੇ ਹੀ ਡੇਲੀ ਰਾਜਵੀਰ ਦਾ ਕੁਛ ਨਾ ਕੁਛ ਪੋਸਟ ਕਰ ਰਹੇ ਨੇ, ਕਿਉਂਕਿ ਕਿਸੇ ਨੂੰ ਯਕੀਨ ਹੀ ਨਹੀਂ ਹੋ ਰਿਹਾ ਕਿ ਰਾਜਵੀਰ ਸਾਡੇ ਵਿੱਚ ਨਹੀਂ ਰਹੇ। Rajvir Jawanda ਨੇ ਬਹੁਤ ਬੁਲੰਦ ਗਾਇਕੀ ਕੀਤੀ, ਫੋਕ ਗਾਇਕੀ ਦੇ ਨਾਲ ਜੋ ਹੈ ਇੰਡਸਟਰੀ ਨੂੰ ਚਾਰ ਚੰਦ ਲਗਾਏ। Rajvir Jawanda ਦੀ ਅੰਤਿਮ ਅਰਦਾਸ ਦੀ ਗੱਲ ਕਰੀਏ ਤਾਂ Rajvir Jawanda ਦੀ ਅੰਤਿਮ ਅਰਦਾਸ ਸਤਾਰਾਂ ਤਰੀਕ ਨੂੰ ਉਹਨਾਂ ਦੇ ਜੱਦੀ ਪਿੰਡ ਪਿੰਡ ਪੋਣਾ ਦੇ ਵਿੱਚ ਹੋਏਗੀ ਤੇ ਜਿੱਥੇ ਭੋਗ ਪਾਏ ਜਾਣਗੇ। Rajvir Jawanda ਨੂੰ ਯਾਦ ਕਰਕੇ ਹਰ ਕੋਈ ਭਾਵੁਕ ਹੋ ਰਿਹਾ ਹੈ, ਕਿਉਂਕਿ ਉਹਨਾਂ ਦੀ ਗਾਇਕੀ, ਉਹਨਾਂ ਦੀਆਂ ਤਸਵੀਰਾਂ ਦੇਖ ਕੇ ਰੂਹ ਕੰਬ ਰਹੀ ਹੈ। ਬਹੁਤ ਛੋਟੀ ਉਮਰ ਸੀ ਰਾਜਵੀਰ ਦੀ। ਇਹ ਜੋ ਹੋਇਆ ਇਹ ਯਕੀਨ ਕਰਨ ਲਾਇਕ ਨਹੀਂ ਹੈ, ਕਿਉਂਕਿ ਰਾਜਵੀਰ ਨੇ ਹਜੇ ਬਹੁਤ ਕੁਝ ਕਰਨਾ ਸੀ, ਇੰਡਸਟਰੀ ਨੂੰ ਬਹੁਤ ਕੁਝ ਦੇਣਾ ਸੀ, ਉਹਨਾਂ ਦੇ ਬੜੇ ਸੁਪਨੇ ਸੀਗੇ। ਸੋ ਉਹਨਾਂ ਦੀਆਂ ਗੱਡੀਆਂ ਵੀ ਵਿਚਾਰਿਆਂ ਦੀਆਂ ਉੱਥੇ ਲੱਗੀਆਂ ਰਹਿ ਗਈਆਂ, ਉਹਨਾਂ ਦਾ ਘਰ ਵੀ ਉੱਥੇ ਰਹਿ ਗਿਆ, ਉਹਨਾਂ ਦਾ ਸਾਰਾ ਕੁਝ ਜੋ ਹੈ, ਉਹਨਾਂ ਦੇ ਡ੍ਰੀਮਸ ਜਿਹੜੇ ਨੇ ਉਹ ਸਾਰੇ ਟੁੱਟ ਗਏ, ਕਿਉਂਕਿ ਰਾਜਵੀਰ ਹੀ ਸਾਡੇ ਨਾਲ ਨਹੀਂ ਰਹੇ। ਸੋ ਉਹਨਾਂ ਦੇ ਅੰਤਿਮ ਜਿਹੜੇ ਅਰਦਾਸ ਹੈ, ਅੰਤਿਮ ਅਰਦਾਸ ਉਹ ਪਿੰਡ ਪੌਣਾ ਦੇ ਵਿੱਚ ਹੋਏਗੀ ਤੇ ਗਿਆਰਾਂ ਤੋਂ ਦੋ ਵਜੇ ਦਾ ਸਮਾਂ ਹੈ, ਜਿੱਥੇ ਸਾਰੇ ਪਹੁੰਚਣਗੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ। ਔਰ ਕੋਈ ਵੀ ਸ਼ੋਅ ਹੋ ਰਿਹਾ, ਸਰਸ ਮੇਲੇ ਦੀ ਅਗਰ ਗੱਲ ਕਰੀਏ ਜਾਂ ਫਿਰ ਕੋਈ ਵੀ ਕਲਾਕਾਰ ਜਿੱਥੇ ਵੀ ਸ਼ੋਅ ਲਗਾ ਰਿਹਾ, ਸਭ ਤੋਂ ਪਹਿਲਾਂ Rajvir Jawanda ਨੂੰ ਟ੍ਰਿਬਿਊਟ ਕੀਤਾ ਜਾਂਦਾ। Rajvir Jawanda ਨੂੰ ਟ੍ਰਿਬਿਊਟ ਕਰਨ ਤੋਂ ਬਾਅਦ Rajvir Jawanda ਦੇ ਗਾਣੇ ਗਾ ਕੇ ਹੀ ਸ਼ੋਅ ਦੀ ਸ਼ੁਰੂਆਤ ਕੀਤੀ ਜਾਂਦੀ, ਕਿਉਂਕਿ ਉਹ ਐਸੀ ਪਰਸਨੈਲਿਟੀ ਸੀ ਜਿਹੜੇ ਸਾਰਿਆਂ ਦੇ ਨਾਲ ਹੀ ਬਹੁਤ ਹਸਮੁਖ ਤਰੀਕੇ ਦੇ ਨਾਲ ਵਿਚਰਦੇ ਸਨ। ਬਹੁਤ ਪਿਆਰ ਜਿਹੜਾ ਇੰਡਸਟਰੀ ਦੇ ਵਿੱਚ ਲਿਆ Rajvir Jawanda ਨੇ, ਤੇ ਉਹਨਾਂ ਦੇ ਜਿਹੜੇ ਸ਼ੋਜ਼ ਨੇ ਹੁਣ ਅਪਕਮਿੰਗ, ਉਹ ਬਾਕੀ ਕਲਾਕਾਰ ਲਗਾ ਕੇ ਜੋ ਨੇ ਉਹ ਬਣਦੀ ਕਮਾਈ ਉਹਨਾਂ ਦੇ ਘਰ ਤੱਕ ਪਹੁੰਚਾਉਣਗੇ। ਲੇਕਿਨ Rajvir Jawanda ਦੀਆਂ ਜਦੋਂ ਵੀ ਅਸੀਂ ਇੰਸਟਾਗ੍ਰਾਮ 'ਤੇ ਵੀਡੀਓਜ਼ ਦੇਖ ਰਹੇ ਹਾਂ, ਮਨ ਨੂੰ ਇੱਕ ਹਲੂਣਾ ਵੱਜਦਾ, ਕਿਉਂਕਿ ਉਹ ਪਰਸਨੈਲਿਟੀ ਜਿਸਨੇ ਬਹੁਤ ਸਾਰੇ ਐਡਵੈਂਚਰ ਜ਼ਿੰਦਗੀ 'ਚ ਕੀਤੇ ਔਰ ਬਹੁਤ ਕੁਝ ਕਰਨਾ ਸੀ। ਚਾਰ ਪੰਜ ਬਾਈਕਸ ਜਿਹੜੀਆਂ ਨੇ ਰਾਜਵੀਰ ਦੇ ਘਰੇ ਖੜ੍ਹੀਆਂ ਨੇ, ਦੋ ਤਿੰਨ ਗੱਡੀਆਂ ਨੇ, ਡਿਫੈਂਡਰ, ਫੋਰਚੂਨਰ, ਹੋਰ ਹਜੇ ਪਤਾ ਨਹੀਂ ਕਿੰਨਾ ਕੁਛ ਜਿਹੜਾ ਰਾਜਵੀਰ ਨੇ ਆਪਣੇ ਸੁਪਨਿਆਂ ਦੀ ਚੀਜ਼ਾਂ ਬਣਾਈਆਂ ਸੀਗੀਆਂ। ਗਮ ਹੁੰਦਾ ਸੋ ਸੋਚ ਕੇ, ਦੁੱਖ ਲੱਗਦਾ, ਕਿਉਂਕਿ ਰਾਜਵੀਰ ਨੇ ਹਜੇ ਬਹੁਤ ਕੁਝ ਜ਼ਿੰਦਗੀ 'ਚ ਅਚੀਵ ਕਰਨਾ ਸੀ। ਉਹ ਅੰਤਿਮ ਅਰਦਾਸ ਦੀ ਜਿਹੜੀ ਅਪਡੇਟ ਸਾਡੇ ਕੋਲ ਪਹੁੰਚੀ, ਅਸੀਂ ਤੁਹਾਨੂੰ ਦਿੱਤੀ ਹੈ ਕਿ Rajvir Jawanda ਜਿਹੜੇ ਅੰਤਿਮ ਅਰਦਾਸ ਹੈ ਉਹਨਾਂ ਦੀ, ਉਹ ਸਤਾਰਾਂ ਤਰੀਕ ਨੂੰ ਉਹਨਾਂ ਦੇ ਜੱਦੀ ਪਿੰਡ ਪਿੰਡ ਪੌਣਾ ਦੇ ਵਿੱਚ ਹੋਵੇਗੀ ਤੇ ਸਾਰੇ ਜਣੇ ਉੱਥੇ ਪਹੁੰਚ ਕੇ ਉਹਨਾਂ ਨੂੰ ਸ਼ਰਧਾਂਜਲੀ ਦੇਣਗੇ। Rajvir Jawanda ਨੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਿਹਾ। ਉਹਨਾਂ ਦੇ ਜਾਣ ਦਾ ਇੰਨਾ ਜ਼ਿਆਦਾ ਗਮ ਹੈ ਇੰਡਸਟਰੀ ਨੂੰ, ਉਹਨਾਂ ਦੇ ਫੈਨਸ ਨੂੰ, ਸਾਨੂੰ, ਕਿ ਅਸੀਂ ਜਦੋਂ ਵੀ ਰਾਜਵੀਰ ਦੀ ਤਸਵੀਰ ਦੇਖ ਰਹੇ ਹਾਂ, ਉਹਨਾਂ ਦੀ ਤਸਵੀਰ ਦੇਖ ਕੇ ਅੱਥਰੂ ਜ਼ਰੂਰ ਆਉਂਦੇ ਨੇ, ਕਿਉਂਕਿ ਬਹੁਤ ਹੀ ਛੋਟੀ ਉਮਰ ਦੇ ਵਿੱਚ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਅਗਰ ਤੁਸੀਂ ਕਿਸੇ ਵੀ ਕਲਾਕਾਰ ਦਾ ਅਕਾਊਂਟ ਖੋਲ੍ਹ ਕੇ ਵੇਖੋ, ਸਾਰੇ ਹੀ ਡੇਲੀ ਰਾਜਵੀਰ ਦਾ ਕੁਛ ਨਾ ਕੁਛ ਪੋਸਟ ਕਰ ਰਹੇ ਨੇ, ਕਿਉਂਕਿ ਕਿਸੇ ਨੂੰ ਯਕੀਨ ਹੀ ਨਹੀਂ ਹੋ ਰਿਹਾ ਕਿ ਰਾਜਵੀਰ ਸਾਡੇ ਵਿੱਚ ਨਹੀਂ ਰਹੇ।
Rajvir Jawanda ਨੇ ਬਹੁਤ ਬੁਲੰਦ ਗਾਇਕੀ ਕੀਤੀ, ਫੋਕ ਗਾਇਕੀ ਦੇ ਨਾਲ ਜੋ ਹੈ ਇੰਡਸਟਰੀ ਨੂੰ ਚਾਰ ਚੰਦ ਲਗਾਏ। Rajvir Jawanda ਦੀ ਅੰਤਿਮ ਅਰਦਾਸ ਦੀ ਗੱਲ ਕਰੀਏ ਤਾਂ Rajvir Jawanda ਦੀ ਅੰਤਿਮ ਅਰਦਾਸ ਸਤਾਰਾਂ ਤਰੀਕ ਨੂੰ ਉਹਨਾਂ ਦੇ ਜੱਦੀ ਪਿੰਡ ਪਿੰਡ ਪੋਣਾ ਦੇ ਵਿੱਚ ਹੋਏਗੀ ਤੇ ਜਿੱਥੇ ਭੋਗ ਪਾਏ ਜਾਣਗੇ। Rajvir Jawanda ਨੂੰ ਯਾਦ ਕਰਕੇ ਹਰ ਕੋਈ ਭਾਵੁਕ ਹੋ ਰਿਹਾ ਹੈ, ਕਿਉਂਕਿ ਉਹਨਾਂ ਦੀ ਗਾਇਕੀ, ਉਹਨਾਂ ਦੀਆਂ ਤਸਵੀਰਾਂ ਦੇਖ ਕੇ ਰੂਹ ਕੰਬ ਰਹੀ ਹੈ। ਬਹੁਤ ਛੋਟੀ ਉਮਰ ਸੀ ਰਾਜਵੀਰ ਦੀ। ਇਹ ਜੋ ਹੋਇਆ ਇਹ ਯਕੀਨ ਕਰਨ ਲਾਇਕ ਨਹੀਂ ਹੈ, ਕਿਉਂਕਿ ਰਾਜਵੀਰ ਨੇ ਹਜੇ ਬਹੁਤ ਕੁਝ ਕਰਨਾ ਸੀ, ਇੰਡਸਟਰੀ ਨੂੰ ਬਹੁਤ ਕੁਝ ਦੇਣਾ ਸੀ, ਉਹਨਾਂ ਦੇ ਬੜੇ ਸੁਪਨੇ ਸੀਗੇ। ਸੋ ਉਹਨਾਂ ਦੀਆਂ ਗੱਡੀਆਂ ਵੀ ਵਿਚਾਰਿਆਂ ਦੀਆਂ ਉੱਥੇ ਲੱਗੀਆਂ ਰਹਿ ਗਈਆਂ, ਉਹਨਾਂ ਦਾ ਘਰ ਵੀ ਉੱਥੇ ਰਹਿ ਗਿਆ, ਉਹਨਾਂ ਦਾ ਸਾਰਾ ਕੁਝ ਜੋ ਹੈ, ਉਹਨਾਂ ਦੇ ਡ੍ਰੀਮਸ ਜਿਹੜੇ ਨੇ ਉਹ ਸਾਰੇ ਟੁੱਟ ਗਏ, ਕਿਉਂਕਿ ਰਾਜਵੀਰ ਹੀ ਸਾਡੇ ਨਾਲ ਨਹੀਂ ਰਹੇ। ਸੋ ਉਹਨਾਂ ਦੇ ਅੰਤਿਮ ਜਿਹੜੇ ਅਰਦਾਸ ਹੈ, ਅੰਤਿਮ ਅਰਦਾਸ ਉਹ ਪਿੰਡ ਪੌਣਾ ਦੇ ਵਿੱਚ ਹੋਏਗੀ ਤੇ ਗਿਆਰਾਂ ਤੋਂ ਦੋ ਵਜੇ ਦਾ ਸਮਾਂ ਹੈ, ਜਿੱਥੇ ਸਾਰੇ ਪਹੁੰਚਣਗੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ। ਔਰ ਕੋਈ ਵੀ ਸ਼ੋਅ ਹੋ ਰਿਹਾ, ਸਰਸ ਮੇਲੇ ਦੀ ਅਗਰ ਗੱਲ ਕਰੀਏ ਜਾਂ ਫਿਰ ਕੋਈ ਵੀ ਕਲਾਕਾਰ ਜਿੱਥੇ ਵੀ ਸ਼ੋਅ ਲਗਾ ਰਿਹਾ, ਸਭ ਤੋਂ ਪਹਿਲਾਂ Rajvir Jawanda ਨੂੰ ਟ੍ਰਿਬਿਊਟ ਕੀਤਾ ਜਾਂਦਾ। Rajvir Jawanda ਨੂੰ ਟ੍ਰਿਬਿਊਟ ਕਰਨ ਤੋਂ ਬਾਅਦ Rajvir Jawanda ਦੇ ਗਾਣੇ ਗਾ ਕੇ ਹੀ ਸ਼ੋਅ ਦੀ ਸ਼ੁਰੂਆਤ ਕੀਤੀ ਜਾਂਦੀ, ਕਿਉਂਕਿ ਉਹ ਐਸੀ ਪਰਸਨੈਲਿਟੀ ਸੀ ਜਿਹੜੇ ਸਾਰਿਆਂ ਦੇ ਨਾਲ ਹੀ ਬਹੁਤ ਹਸਮੁਖ ਤਰੀਕੇ ਦੇ ਨਾਲ ਵਿਚਰਦੇ ਸਨ। ਬਹੁਤ ਪਿਆਰ ਜਿਹੜਾ ਇੰਡਸਟਰੀ ਦੇ ਵਿੱਚ ਲਿਆ Rajvir Jawanda ਨੇ, ਤੇ ਉਹਨਾਂ ਦੇ ਜਿਹੜੇ ਸ਼ੋਜ਼ ਨੇ ਹੁਣ ਅਪਕਮਿੰਗ, ਉਹ ਬਾਕੀ ਕਲਾਕਾਰ ਲਗਾ ਕੇ ਜੋ ਨੇ ਉਹ ਬਣਦੀ ਕਮਾਈ ਉਹਨਾਂ ਦੇ ਘਰ ਤੱਕ ਪਹੁੰਚਾਉਣਗੇ। ਲੇਕਿਨ Rajvir Jawanda ਦੀਆਂ ਜਦੋਂ ਵੀ ਅਸੀਂ ਇੰਸਟਾਗ੍ਰਾਮ 'ਤੇ ਵੀਡੀਓਜ਼ ਦੇਖ ਰਹੇ ਹਾਂ, ਮਨ ਨੂੰ ਇੱਕ ਹਲੂਣਾ ਵੱਜਦਾ, ਕਿਉਂਕਿ ਉਹ ਪਰਸਨੈਲਿਟੀ ਜਿਸਨੇ ਬਹੁਤ ਸਾਰੇ ਐਡਵੈਂਚਰ ਜ਼ਿੰਦਗੀ 'ਚ ਕੀਤੇ ਔਰ ਬਹੁਤ ਕੁਝ ਕਰਨਾ ਸੀ। ਚਾਰ ਪੰਜ ਬਾਈਕਸ ਜਿਹੜੀਆਂ ਨੇ ਰਾਜਵੀਰ ਦੇ ਘਰੇ ਖੜ੍ਹੀਆਂ ਨੇ, ਦੋ ਤਿੰਨ ਗੱਡੀਆਂ ਨੇ, ਡਿਫੈਂਡਰ, ਫੋਰਚੂਨਰ, ਹੋਰ ਹਜੇ ਪਤਾ ਨਹੀਂ ਕਿੰਨਾ ਕੁਛ ਜਿਹੜਾ ਰਾਜਵੀਰ ਨੇ ਆਪਣੇ ਸੁਪਨਿਆਂ ਦੀਆਂ ਚੀਜ਼ਾਂ ਬਣਾਈਆਂ ਸੀਗੀਆਂ। ਗਮ ਹੁੰਦਾ ਹੈ ਸੋ ਸੋਚ ਕੇ, ਦੁੱਖ ਲੱਗਦਾ ਕਿਉਂਕਿ ਰਾਜਵੀਰ ਨੇ ਹਜੇ ਬਹੁਤ ਕੁਝ ਜ਼ਿੰਦਗੀ 'ਚ ਅਚੀਵ ਕਰਨਾ ਸੀ। ਉਹ ਅੰਤਿਮ ਅਰਦਾਸ ਦੀ ਜਿਹੜੀ ਅਪਡੇਟ ਸਾਡੇ ਕੋਲ ਪਹੁੰਚੀ, ਅਸੀਂ ਤੁਹਾਨੂੰ ਦਿੱਤੀ ਹੈ ਕਿ Rajvir Jawanda ਜਿਹੜੇ ਅੰਤਿਮ ਅਰਦਾਸ ਹੈ ਉਹਨਾਂ ਦੀ, ਉਹ ਸਤਾਰਾਂ ਤਰੀਕ ਨੂੰ ਉਹਨਾਂ ਦੇ ਜੱਦੀ ਪਿੰਡ ਪਿੰਡ ਪੌਣਾ ਦੇ ਵਿੱਚ ਹੋਵੇਗੀ ਤੇ ਸਾਰੇ ਜਣੇ ਉੱਥੇ ਪਹੁੰਚ ਕੇ ਉਹਨਾਂ ਨੂੰ ਸ਼ਰਧਾਂਜਲੀ ਦੇਣਗੇ।